ਗੁਰੂ ਸਾਹਿਬ ਦੇ ਬਚਪਨ ਦੇ ਬਾਰੇ ਗੱਲ ਕਰੀਏ, ਉਹਨਾਂ ਦੀ ਪੰਜ ਸਾਲ ਦੀ ਆਯੂ ਸੀ ਤੇ ਉਹਨਾਂ ਦੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ ਦਾ ਵਿਆਹ ਸੀ। ਕੁਦਰਤਨ ਘਰ ਦੇ ਵਿੱਚ ਸਭ ਤੋਂ ਛੋਟੇ ਬੱਚੇ ਗੁਰੂ ਸਾਹਿਬ ਸੀ। ਬਾਲ ਅਵਸਥਾ ਦੇ ਵਿੱਚ ਇਹਨਾਂ ਨੂੰ ਤਿਆਰ ਕੀਤਾ ਗਿਆ, ਸੋਹਣੇ ਕੱਪੜੇ ਪਹਿਨਾਏ, ਪੋਸ਼ਾਕ, ਕਿਉਂਕਿ ਭਰਾ ਦੇ ਵਿਆਹ ਦੇ ਵਿੱਚ ਜਾਣਾ। ਤੇ ਬਰਾਤ ਤਿਆਰ ਹੋ ਰਹੀ ਸੀ ਤੇ ਸਾਡੇ ਸਰੋਤਾਂ 'ਚ ਜ਼ਿਕਰ ਹੈ ਕਿ ਬਾਹਰ ਖੇਡਣ ਚਲੇ ਗਏ। ਜਦੋਂ ਬਾਹਰ ਖੇਡਣ ਵਾਸਤੇ ਗਏ ਤੇ ਇੱਕ ਬੱਚਾ ਰੋ ਰਿਹਾ ਸੀ। ਸ਼ਾਇਦ ਉਹਦੀ ਸਮੱਸਿਆ ਸੀ ਕਿ ਉਹ ਬਿਮਾਰ ਸੀ, ਘਰ 'ਚ ਰੋਟੀ ਵੀ ਨਹੀਂ ਸੀ, ਘਰ ਦੇ ਵਿੱਚ ਗਰੀਬੀ ਵੀ ਬਹੁਤ ਸੀ। ਸੋ ਉਹਨੂੰ ਜਾ ਕੇ ਪੁੱਛਦੇ ਨੇ ਕਿ ਤੂੰ ਰੋ ਕਿਉਂ ਰਿਹਾ, ਕਿਉਂਕਿ ਪੋਹ ਦੇ ਮਹੀਨੇ 'ਚ ਵਿਆਹ ਸੀ, ਕੁਦਰਤਨ ਦਸੰਬਰ ਦੇ ਦਿਨ ਤੇ ਠੰਡ। ਉਹ ਕਹਿੰਦਾ ਹੈ ਕਿ ਮੈਨੂੰ ਠੰਡ ਲੱਗ ਰਹੀ ਹੈ, ਇੱਕ ਮੈਂ ਬਿਮਾਰ ਹਾਂ, ਇੱਕ ਮੈਨੂੰ ਭੁੱਖ ਲੱਗੀ ਹੈ। ਸੋ ਜਿਹੜੇ ਕੰਗਣ ਪਹਿਨੇ ਸੀ ਉਹ ਵੀ ਉਤਾਰ ਕੇ ਦੇ ਦਿੱਤੇ, ਜਿਹੜਾ ਲਿਬਾਸ ਪਹਿਨਿਆ ਸੀ ਉਹ ਵੀ ਉਤਾਰ ਕੇ ਦੇ ਦਿੱਤਾ, ਬਿਨਾਂ ਵਸਤਰਾਂ ਤੋਂ ਘਰ ਆ ਗਏ। ਕੁਦਰਤਨ ਮਾਂ ਨੂੰ ਗੁੱਸਾ ਤੇ ਚੜ੍ਹੇਗਾ, ਬੱਚੇ ਨੂੰ ਤਿਆਰ ਕੀਤਾ, ਬਰਾਤ ਤਿਆਰ ਹੋ ਰਹੀ ਹੈ, ਵਿਆਹ ਵਾਸਤੇ ਜਾਣਾ। ਉਹਨਾਂ ਦਿਨਾਂ ਦੇ ਵਿੱਚ ਜਿਵੇਂ ਹੁਣ ਘਰਾਂ 'ਚ ਬੱਚਿਆਂ ਦੇ ਇੰਨੇ ਕੱਪੜੇ ਹੁੰਦੇ ਨੇ, ਇੰਨੇ ਜ਼ਿਆਦਾ ਤਾਂ ਹੁੰਦੇ ਨਹੀਂ। ਸੋ ਕੁਦਰਤਨ ਮਾਤਾ ਜੀ ਨੂੰ ਗੁੱਸਾ ਚੜ੍ਹਿਆ ਤੇ ਉਸ ਤਲਖੀ ਦੇ ਵਿੱਚ, ਗੁੱਸੇ ਦੇ ਵਿੱਚ ਗੁਰੂ ਪਿਤਾ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦੇ ਨੇ, ਆ ਵੇਖ ਲਿਆ ਜੀ ਆਪਣੇ ਲਾਡਲੇ ਦਾ ਹਾਲ, ਤੁਸੀਂ ਪਿਆਰ ਦੇ ਵਿੱਚ ਇੰਨਾ ਵਿਗਾੜ ਛੱਡਿਆ ਕਿ ਆਪਣਾ ਲਿਬਾਸ ਲਾਹ ਕੇ ਕਿਸੇ ਨੂੰ ਦੇ ਕੇ ਆ ਗਿਆ ਤੇ ਬਰਾਤ ਤਿਆਰ ਹੋ ਰਹੀ ਹੈ। ਮੁਸਕਰਾ ਕੇ ਕਹਿੰਦੇ ਨੇ, ਉਹ ਕਹਿੰਦੇ ਤਲਖੀ 'ਚ ਨਾ ਆ ਭਲੀਏ, ਜਿਹੜਾ ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣਾ ਲਿਬਾਸ ਦੇ ਕੇ ਆਇਆ ਨਾ, ਯਾਦ ਰੱਖੀ ਕੱਲ੍ਹ ਨੂੰ ਕਿਸੇ ਦੇ ਲਿਬਾਸ ਤੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸ ਵੀ ਦੇ ਦੇਵੇ।